ਕਿਹਨੂੰ ਕਰ ਰਿਹਾ?
ਯਾਰ, ਇੱਕ ਮਿੰਟ ਗੱਲ ਤੂੰ ਕੀ
ਇੱਕ ਮਿੰਟ ਕੀ ਯਾਰ ਤੇ ਤੂੰ ਬਾਹਰਲੇ ਬੰਦੇ ਉੱਥੋਂ ਮੋੜੀ ਜਾਂਦਾ। ਹਾਂ ਹਾਂ, ਮਾਰੇਗਾ, ਤੈਨੂੰ ਲੱਗ ਜੂ ਪਤਾ, ਤੈਨੂੰ ਮਾਰੇਗਾ ਦਾ।
ਕੀ ਮਾਰੇਗਾ ਮੇਰੇ? ਮਾਰੇਗਾ? ਮੈਂ ਯਾਰ ਨਾਰਮਲ ਗੱਲ ਕਰ ਰਿਹਾ ਤੈਨੂੰ।
ਬੱਜੂ ਗਈ ਤੇਰੇ, ਬੱਜੂ ਗਈ ਹੈ ਜਿਹੜੇ ਤੇਰੇ ਲੱਛਣ ਨੇ।
ਮਾਰ ਫਿਰ।
ਬੱਜੂਗਾ, ਤੈਨੂੰ ਦੱਸ ਰਿਹਾ, ਤੇਰੇ ਬੱਜੂਗਾ।
ਗੱਲ ਕਰ ਕਰ ਗੱਲ।
ਗੱਲ ਕਰ ਲੈ।
ਕਿਹੜੀ ਲਿਆ ਚ ਫਿਰ ਤੈਨੂੰ ਬੱਜੂਗਾ।
ਲੈ, ਕਿਹੜੀ ਬੋਲ ਰਿਹਾ ਮੈਂ?
ਨਾ ਨਾ, ਹਾਂ ਹਾਂ, ਦੱਸ ਦੱਸ।
ਦੱਸਿਆ ਵੀ
ਨਾ ਨਾ, ਇਹਨੂੰ ਬੁਲਾਵਾਂ? ਤੁਹਾਡਾ ਛੋਟਾ ਬੰਦਾ ਕਹਿ ਰਿਹਾ, ਤੁਸੀਂ ਕਿਹਾ।
ਉਹ ਮੈਂ ਸੁਣ ਮੇਰੀ ਗੱਲ, ਮੈਂ ਟਰਾਲੀ ਬੱਸ ਨੂੰ ਨਹੀਂ ਕਿਹਾ ਸੀ। ਮੈਂ ਕਿਹਾ ਲੰਗਰ ਆਣ ਦੋ, ਮੈਂ ਕਿਹਾ ਚੱਲ ਕਿਸੇ ਛੋਟੀ ਨਾ ਕਿਸੇ ਪਤੀਲਾ ਜਿਹੜੇ ਛੋਟੀ ਗੱਡੀ 'ਚ ਰੱਖ ਲਿਆ।
ਲੰਗਰ ਉਹ ਮੋਢਿਆਂ ਤੇ ਚੱਕ ਕੇ ਲਿਆਉਣਗੇ ਜੀ? ਕਮਾਲ ਕਰੀ ਜਾਂਦੇ ਹੋ ਤੁਸੀਂ। ਉਹ ਯਾਰ, ਤੁਸੀਂ ਕਮਲ ਕੁੱਟੀ ਜਾਂਦੇ ਹੋ। ਟਰਾਲੀ ਆਊਗੀ, ਤੁਸੀਂ ਕੌਣ ਰੋਕਣ ਵਾਲੇ?
ਚੱਲ ਫਿਰ ਆ ਜੂਗੀ ਫਿਰ।
ਟਰਾਲੀ ਆਊਗੀ। ਕਿਹਨੇ ਕਿਹਾ ਸੀ ਤੁਹਾਨੂੰ, ਐ ਦੱਸੋ?
ਉਹ ਯਾਰ, ਮੈਂ ਮੋੜਨ ਨੂੰ ਨਹੀਂ ਕਿਹਾ ਸੀ, ਮੈਂ ਇਹ ਗੱਲ ਮੇਰੀ ਸੁਣ,
ਤੁਹਾਨੂੰ ਆਪ ਕਿਹਾ? ਤੁਸੀਂ ਆਪ ਕਿਹਾ? ਤੁਸੀਂ ਆਪੇ ਕਿਹਾ? ਤੁਹਾਨੂੰ ਕਿਸੇ ਚੀਫ ਨੇ ਕਿਹਾ? ਤੁਸੀਂ ਆਪ ਕਿਹਾ ਕਿ ਤੁਹਾਨੂੰ ਚੀਫ ਨੇ ਕਿਹਾ?
ਕਿੱਥੋਂ ਤੋਂ ਆਰਡਰ ਆਇਆ ਹੋਊਗਾ ਸਰ?
ਮੈਂ ਇਹੀ ਕਿਹਾ, ਮੈਂ ਕਿਹਾ ਟਰਾਲੀ ਰੋਕ ਲਓ, ਮੈਂ ਟਰਾਲੀ ਆਊਗੀ।
ਤੁਸੀਂ ਕਿਹਾ।
ਰੋਕਣ ਦਾ ਕੀ ਲੌਜੀਕ ਬਣਦਾ
ਹਾਂ, ਲੰਗਰ
ਕਿਉਂ ਰੋਕੋਗੇ?
ਟਰਾਲੀ ਨੂੰ?
ਆਊਗਾ, ਲੰਗਰ ਲੰਗਰ ਉਹ ਲੰਗਰ ਆਊਗਾ, ਲੰਗਰ ਆਊਗਾ।
ਆਊਗੀ ਟਰਾਲੀ, ਸਾਰਾ ਕੁਝ ਆਊਗਾ, ਟਰੱਕ ਆਉਣਗੇ।
ਮੈਂ ਕਿਹਾ ਮੈਂ ਲੰਗਰ ਤਾਂ ਨਹੀਂ ਮਨਾ ਕੀਤਾ।
ਨਾ ਨਾ, ਟਰੱਕ ਆਉਣਗੇ, ਟਰਾਲੀ ਵੀ ਆਊਗੀ।
ਚੱਲ ਕੋਈ ਗੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਫਿਰ ਲੜ ਕਿਉਂ ਰਿਹਾ? ਖਾਂ
ਲੜ ਰਿਹਾ ਤਾਂ ਥੋੜਾ ਦਿਮਾਗ ਖਰਾਬ ਹੋਇਆ ਪਿਆ ਯਾਰ।
ਦਿਮਾਗ ਕਿੱਥੇ ਖਰਾਬ?
ਤੇਰਾ ਹੋਇਆ ਹੋਇਆ, ਤੇਰਾ ਹੋਇਆ ਹੋਇਆ।
ਉਹ ਕੋਈ ਨਹੀਂ, ਕੋਈ ਥੋੜਾ ਥੋੜਾ
ਤੂੰ ਬਾਹਰਲੇ ਨੂੰ ਡਰਾਈ ਜਾਂਦਾ, ਮੈਂ ਕਹਿ ਰਿਹਾ ਵੀ ਉੱਧਰ ਦੀ ਆ, ਇੱਧਰ ਦੀ ਆ, ਤੂੰ ਕੌਣ ਹੈ ਕਹਿਣ ਵਾਲਾ?
ਕੋਈ ਨਹੀਂ, ਚੱਲ ਇੱਧਰ ਦੀ ਆ ਜੂਗੀ, ਇੱਧਰ ਦੀ।
ਨਾ ਤੂੰ ਕੌਣ ਹੈ ਕਹਿਣ ਵਾਲਾ?
ਹੈਲੋ,
ਤੈਨੂੰ ਕਿਹਾ ਕਿਹਨੇ ਸੀ ਪਹਿਲਾਂ ਇਹ ਦੱਸ। ਆਪੇ ਲਿਆ ਆਰਡਰ, ਫਿਰ ਤੇਰੀ ਕੰਪਲੇਂਟ ਕਰਾਂਗੇ। ਨਹੀਂ ਕਹਿ ਵੀ ਕਿਹਨੇ ਦਿੱਤਾ ਆਰਡਰ।
ਉਹ ਐਸਡੀ ਨੇ ਕਿਹਾ, ਕਹਿੰਦਾ ਟਰਾਲੀ।
ਓਐਸਡੀ ਨੇ ਕਿਹਾ? ਓਐਸਡੀ ਨੂੰ ਫੋਨ ਲਾ, ਫੋਨ ਲਾ ਓਐਸਡੀ।
ਹੈਲੋ,
ਹੱਥ ਜੇ ਨਾ ਕਰ, ਫੋਨ ਲਾ ਓਐਸਡੀ ਨੂੰ। ਕਿਹਨੂੰ ਕਰ ਰਿਹਾ?
ਉਹ ਯਾਰ, ਇੱਕ ਮਿੰਟ ਗੱਲ ਤਾਂ ਸੁਣ ਲੈ।
ਇੱਕ ਮਿੰਟ ਕੀ ਯਾਰ ਤੇ ਤੂੰ ਬਾਹਰਲੇ ਬੰਦੇ ਉੱਥੋਂ ਮੋੜੀ ਜਾਂਦਾ।
ਤੂੰ ਕੀ
ਹਾਂ ਹਾਂ, ਮਾਰੇਗਾ, ਤੈਨੂੰ ਲੱਗ ਜੂ ਪਤਾ, ਤੈਨੂੰ ਮਾਰੇਗਾ ਦਾ।
ਕੀ ਕੀ ਮਾਰੇਗਾ ਮੇਰੇ? ਤੂੰ ਮਾਰੇਗਾ? ਮੈਂ ਯਾਰ ਨਾਰਮਲ ਗੱਲ ਕਰ ਰਿਹਾ ਤੈਨੂੰ।
ਬੱਜੂ ਗਈ ਤੇਰੇ, ਬੱਜੂ ਗਈ ਹੈ ਜਿਹੜੇ ਤੇਰੇ ਲੱਛਣ ਨੇ।
ਮਾਰ ਫਿਰ।
ਬੱਜੂਗਾ, ਤੈਨੂੰ ਦੱਸ ਰਿਹਾ, ਤੇਰੇ ਬੱਜੂਗਾ।
ਗੱਲ ਕਰ ਕਰ ਗੱਲ।
ਗੱਲ ਕਰ ਲੈ।
ਕਿਹੜੀ ਲਿਆ ਚ ਫਿਰ ਤੈਨੂੰ ਬੱਜੂਗਾ।
ਲੈ, ਕਿਹੜੀ ਬੋਲ ਰਿਹਾ ਮੈਂ?
ਨਾ ਨਾ, ਹਾਂ ਹਾਂ, ਦੱਸ ਦੱਸ।
ਦੱਸਿਆ ਵੀ। ਛੱਡ ਛੱਡ ਦੇ, ਛੱਡ ਦੇ, ਛੱਡ ਦੇ, ਮਾਰਨ ਦੇ, ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ ਇਹਨੂੰ, ਛੱਡ ਦੇ ਇਹਨੂੰ, ਛੱਡ ਦੇ।
ਨਾ ਦੱਸ, ਨਾ ਨਾ, ਦੱਸ ਤੂੰ। ਤੈਨੂੰ ਪਤਾ ਵੀ ਚਪੇੜੇ ਪੈਣੇ ਨੀ ਨਾ ਉਰੇ ਤੇਰੇ। ਨਾ ਨਾ, ਤੈਨੂੰ ਪਤਾ ਵੀ ਤੇਰੇ ਉਰੇ ਚਪੇੜਾਂ ਨਹੀਂ ਪੈਣਾ, ਤੈਨੂੰ ਤਾਂ ਪਤਾ।
ਨਾ ਮਾਰ, ਤੂੰ ਮਾਰ।
ਨਾ ਨਾ, ਤੂੰ ਰੋਕ, ਤੂੰ ਦੁਬਾਰੇ ਰੋਕ, ਤੈਨੂੰ ਉੱਥੇ ਆ ਕੇ ਰੋਕ, ਤੈਨੂੰ ਦੱਸੂ। ਤੂੰ ਦੁਬਾਰੇ ਟਰਾਲੀ ਤੂੰ ਰੋਕ ਉੱਥੇ ਆ ਕੇ।
ਮੈਂ ਤੈਨੂੰ
ਸ਼ਾਂਤ ਹੋ ਜਾ, ਸ਼ਾਂਤ ਹੋ ਜਾ।
ਨਾ ਨਾ ਨਾ, ਤੈਂ ਰੋਕੀ ਯਾਰ, ਤੂੰ ਕਹੀ ਨਾ ਰੋਕੀ ਤੇ।
ਕਹਿ ਰਿਹਾ ਵੀ ਆ
ਸ਼ਾਂਤ ਹੋ ਜਾ, ਸ਼ਾਂਤ ਹੋ ਜਾ।
ਤੂੰ ਕਹਿ ਰਿਹਾ ਤੈਂ ਰੋਕੀ ਆ।
ਓਏ, ਇੱਕ ਮਿੰਟ ਰਮਨ।
ਨਾ ਤੂੰ ਕਹਿ ਰਿਹਾ ਤੈਂ ਰੋਕੀ ਆ।
ਖੜ ਜਾ, ਕਿਆ ਕਿਉਂ ਰੋਕ ਰਿਹਾ ਇਹਨੂੰ? ਆਣ ਦੇ ਇਹਨੂੰ।
ਨਾ ਤੂੰ ਕਹਿ ਰਿਹਾ ਤੂੰ ਰੋਕੀ ਆ। ਬੁਲਾ ਲਾ ਓਐਸਡੀ, ਬੁਲਾ ਫਿਰ, ਬੁਲਾ ਓਐਸਡੀ, ਬੁਲਾ ਯਾਰ ਤੂੰ।
ਤੈਨੂੰ ਕਹਿ ਵੀ ਲੰਗਰ ਨੂੰ ਮੈਂ ਲੰਗਰ ਵਾਸਤੇ।
ਉਹ ਤੂੰ ਓਐਸਡੀ ਬੁਲਾ ਯਾਰ। ਨਾ ਨਾ, ਉਹ ਮੋਢਿਆਂ ਤੇ ਚੱਕ ਕੇ ਲਿਆਉਣਗੇ ਲੰਗਰ?
ਚਲੋ ਠੀਕ ਆ, ਉਹ ਠੀਕ ਆ, ਮੈਂ ਪੁੱਛ
ਮੋਢਿਆਂ ਤੇ ਆਊਗਾ ਜੀ? ਲੰਗਰ ਮੋਢਿਆਂ ਤੇ ਆਊਗਾ? ਲੰਗਰ ਟਰਾਲੀ ਜਾਊਗਾ।
ਮੈਂ ਠੀਕ ਆ, ਪੁੱਛ ਲੈਣਾ ਦੁਬਾਰੇ ਆ ਜੂਗੀ ਟਰਾਲੀ, ਫਿਰ ਕੀ ਹੋ ਗਿਆ?
ਤੂੰ ਹੁਣ ਤਾਂ ਕਹਿ ਰਿਹਾ ਤੂੰ ਕਿਹਾ ਯਾਰ।
ਕਿਆ
ਤੂੰ ਆਪੇ ਤਾਂ ਕਹਿ ਰਿਹਾ ਹਾਂ ਮੈਂ ਕਿਹਾ, ਮੈਨੂੰ ਓਐਸਡੀ ਨੇ ਕਿਹਾ, ਤੂੰ ਕਹਿ ਰਿਹਾ
ਮੈਂ ਇਹ ਕਿਹਾ ਵੀ ਲੰਗਰ ਆਊਗਾ, ਲੰਗਰ ਨਹੀਂ ਮਨਾ ਕਰਦੇ।
ਟਰਾਲੀ ਆਊਗੀ। ਇਹ ਕਹਿ ਰਿਹਾ ਟਰਾਲੀ ਆਊਗੀ, ਲੰਗਰ ਆਊਗਾ ਕੀ ਹੁੰਦਾ?
ਚੱਲ ਠੀਕ ਆ, ਉਹ ਠੀਕ, ਉਹ ਠੀਕ ਆ, ਫਿਰ ਟਰਾਲੀ ਆ ਜੂਗੀ, ਫਿਰ ਪੁੱਛ ਲੈਣਾ ਮੈਂ।
ਆਊਗੀ ਟਰਾਲੀ। ਨਾ ਤੂੰ ਰੋਕ ਕੇ, ਤੂੰ ਦੁਬਾਰੇ ਜਾ ਕੇ ਹੁਣ ਤਾਂ ਆਊਗੀ, ਤੂੰ ਦੱਸ ਕਿੱਥੇ ਆ। ਤੂੰ ਦੁਬਾਰੇ ਰੋਕ,
ਕਿਹੜੇ ਗੇਟ ਤੇ ਰੋਕਣਾ, ਅਸੀਂ ਉਸੇ ਗੇਟ ਤੋਂ ਕੱਢਾਂਗੇ। ਜੇ ਤੂੰ 3 ਨੰਬਰ ਰੋਕੂਗਾ, ਅਸੀਂ 3 ਤੋਂ ਹੀ
ਮੈਂ
ਤੈਨੂੰ ਹੀ ਆਊਗੀ ਯਾਰ।
ਕੱਢਾਂਗੇ।
ਯਾਰ
ਤੇਰੇ ਆਰਡਰ ਕੀ ਆ?
ਇਹ ਕੀ ਹਿਸਾਬ ਆ?
ਤੂੰ ਲਿਖਤੀ ਆਰਡਰ ਦੇ ਯਾਰ,
3 ਤੋਂ ਨਹੀਂ ਕੱਢਣਾ, 1 ਤੋਂ ਕੱਢਣਾ।
ਦੇਖ, ਮੈਂ
ਤੂੰ ਲਿਖਤੀ ਆਰਡਰ ਦੇ ਯਾਰ।
ਯਾਰ, ਅਸੀਂ ਤਾਂ ਪੰਜਾਬ ਦੇ ਲਈ ਸਾਰੇ ਗੇਟ ਖੁੱਲੇ ਆ, ਜਿਹੜੇ ਗੇਟ ਤੋਂ ਸਾਡਾ ਮਨ ਕਰੂਗਾ, ਅਸੀਂ ਉੱਥੋਂ ਹੀ ਕੱਢਾਂਗੇ।
ਨਾਰਮਲ।
ਜੇ 3 ਨੰਬਰ ਸੌਖਾ ਪੈਂਦਾ, ਅਸੀਂ 3 ਤੋਂ ਕੱਢ ਲਾਂਗੇ।
ਉਹ ਠੀਕ ਆ, ਫਿਰ ਮੈਂ ਪੁੱਛ ਲੈਣਾ ਨਹੀਂ ਕਿਹਾ।
ਨਹੀਂ, ਫਿਰ ਤੁਸੀਂ ਕਿਉਂ ਰੋਕੀ ਆ ਯਾਰ?
ਇੱਕ ਨੰਬਰ ਤੇ ਫੇਰ ਰੋਕੀ ਹੋਈ ਆ ਹੁਣ।
ਹਾਂ, ਹੁਣ ਫੇਰ ਰੋਕ ਲਈ
ਉਹਨੂੰ ਕਹ ਉੱਥੇ ਹੀ ਖੜੀ ਯਾਰ, ਉੱਥੇ ਹੀ ਖੜੀ, ਕਹ ਬਾਈ ਬਣੇ ਤੋੜਨਾ ਨਹੀਂ, ਕੁਛ ਨਹੀਂ ਤੋੜਨਾ।
ਯਾਰ। ਇਹ ਨਾ ਤੁਸੀਂ ਘੁਮਾਓ ਨਾ, ਕਦੇ 3, ਕਦੇ 1, ਕਦੇ 2, ਹਰ ਜਗ੍ਹਾ ਜਾ ਕੇ ਤੁਸੀਂ ਰੋਕ ਲੈਂਦੇ ਹੋ।
ਗੇਟ ਬੰਦ ਕਰ ਉੱਥੇ।